ਸਾਡੀ ਪਾਰਟੀ ਵੀ ਪਹਿਲਾਂ ਅਨਾਉਂਸ ਕਰ ਚੁੱਕੀ ਤੇਰਾਂ ਦੇ ਤੇਰਾਂ ਅਸੀਂ ਲੜਾਂਗੇ ਔਰ ਸਾਰੇ ਮਜ਼ਬੂਤੀ ਦੇ ਨਾਲ ਤੇਰਾਂ ਦੇ ਤੇਰਾਂ ਸੀਟਾਂ ਅਸੀਂ ਜਿੱਤ ਕੇ ਦੇਵਾਂਗੇ। ਜਦੋਂ ਅਸੀਂ ਦਿੱਲੀ ਦੀ ਗੱਲ ਕਰਦੇ, ਉੱਥੇ ਇੱਕ ਬੜੀ ਵੱਡੀ ਡਿਕਟੇਟਰਸ਼ਿਪ ਹੈ। ਉਹਦਾ ਮੁਕਾਬਲਾ ਕਰਨ ਵਾਸਤੇ ਜਿਹੜੇ ਸੈਕੂਲਰ ਸੋਚ ਵਾਲੀਆਂ ਪਾਰਟੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਸਕਦੀਆਂ। ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਵਰਕਰ ਕਨਵੈਨਸ਼ਨ ਤਿਆਰ ਹੈ ਜਿਹੜੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਵੜਿੰਗ ਜੀ ਵੱਲੋਂ ਆਰਗੇਨਾਈਜ਼ ਕੀਤੀ ਗਈ ਔਰ ਜਨਰਲ ਸੈਕਟਰੀ ਇੰਚਾਰਜ ਸਾਡੇ ਯਾਦਵ ਜੀ ਇਹਦੇ ਨਾਲ ਭੂਮਿਕਾ ਨਿਭਾ ਰਹੇ ਨੇ। ਔਰ ਅੱਜ ਸਾਡੇ ਜਿਹੜੇ ਬੂਥ ਲੈਵਲ ਤੋਂ ਲੈ ਕੇ ਮੰਡਲ ਲੈਵਲ ਤੋਂ ਲੈ ਕੇ ਜਿਹੜੇ ਵਰਕਰ ਸਾਹਿਬਾਨ ਨੇ, ਆਉਣ ਵਾਲੀਆਂ ਲੋਕ ਸਭਾ ਦੀ ਤਿਆਰੀਆਂ ਵਾਸਤੇ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਸਾਡੀ ਸੀਨੀਅਰ ਲੀਡਰਸ਼ਿਪ ਇਸ ਰੈਲੀ ਦੇ ਤੋਂ ਕਰੇਗੀ।
ਔਜਲਾ ਸਾਹਿਬ, ਜਿਵੇਂ ਕਿ ਜਿਹੜਾ ਇੰਡੀਆ ਗੱਠਜੋੜ ਦੀ ਪਹਿਲਾਂ ਗੱਲ ਚੱਲ ਰਹੀ ਸੀ, ਉੱਥੇ ਹੀ ਕੱਲ ਜਿਹੜਾ ਸਟੇਜ ਤੋਂ ਕੇਜਰੀਵਾਲ ਤੇ ਉੱਥੇ ਹੀ ਜਿਹੜਾ ਭਗਵੰਤ ਮਾਨ ਨੇ ਕਹਿਤਾ ਸੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪ ਅਨਾਉਂਸ ਕਰਨ ਜਾ ਰਹੇ ਹਾਂ, ਜਲਦੀ ਚੋਣਾਂ ਲੜਾਂਗੇ, ਤੁਸੀਂ ਕੀ ਕਹਿਣਾ ਜੀ?
ਬਿਲਕੁਲ, ਉਹਦੇ ਸਾਡੀ ਪਾਰਟੀ ਵੀ ਪਹਿਲਾਂ ਅਨਾਉਂਸ ਕਰ ਚੁੱਕੀ ਤੇਰਾਂ ਦੇ ਤੇਰਾਂ ਅਸੀਂ ਲੜਾਂਗੇ ਔਰ ਸਾਰੇ ਮਜ਼ਬੂਤੀ ਦੇ ਨਾਲ ਤੇਰਾਂ ਦੇ ਤੇਰਾਂ ਸੀਟਾਂ ਅਸੀਂ ਜਿੱਤ ਕੇ ਦੇਵਾਂਗੇ।
ਜਿਵੇਂ ਕਿ ਦੇਖਿਆ ਜਾ ਰਿਹਾ ਕਿ ਦਿੱਲੀ ਦੇ ਵਿੱਚ ਤਾਂ ਕੇਜਰੀਵਾਲ ਤੇ ਉੱਥੇ ਜਿਹੜੇ ਲੀਡਰਸ਼ਿਪ ਆ ਖੜ ਕੇ ਉਹਨਾਂ ਨੂੰ ਜੱਫੀਆਂ ਤੱਕ ਪਾਉਂਦੇ ਨੇ, ਇੱਥੇ ਆ ਕੇ ਤੁਹਾਡੀ ਜਿਹੜੇ ਮਤਭੇਦ ਹੁੰਦੇ ਨੇ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਕੋਈ ਇਹ ਇਹ ਜਿਹੜੀ ਜਦੋਂ ਦਿੱਲੀ ਦੀ ਗੱਲ ਹੁੰਦੀ ਹੈ, ਜਿੱਦਾਂ ਯੂਪੀਏ ਅਲਾਈਅੰਸ ਹੈ, ਐਨਡੀਏ ਅਲਾਈਅੰਸ ਹੈ, ਇਹਨਾਂ ਸਾਰੇ ਅਲਾਈਅੰਸ ਦੇ ਵਿੱਚ ਪਾਰਟੀਆਂ ਆਹਮੋ ਸਾਹਮਣੇ ਇਲੈਕਸ਼ਨਾਂ ਲੜਦੀਆਂ ਨੇ। ਜਦੋਂ ਅਸੀਂ ਦਿੱਲੀ ਦੀ ਗੱਲ ਕਰਦੇ, ਉੱਥੇ ਇੱਕ ਬੜੀ ਵੱਡੀ ਡਿਕਟੇਟਰਸ਼ਿਪ ਹੈ। ਉਹਦਾ ਮੁਕਾਬਲਾ ਕਰਨ ਵਾਸਤੇ ਜਿਹੜੇ ਸੈਕੂਲਰ ਸੋਚ ਵਾਲੀਆਂ ਪਾਰਟੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਸਕਦੀਆਂ ਨੇ।
ਨਵਜੋਤ ਸਿੰਘ ਸਿੱਧੂ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਵੀ ਜਿਹੜਾ ਇੱਥੇ ਟੁੱਚੂ ਤੱਕ ਉਹਨਾਂ ਨੇ ਕਹਿ ਦਿੱਤਾ ਵੀ ਮੈਨੂੰ ਕੱਢ ਨਹੀਂ ਸਕਦੇ, ਉੱਥੇ ਹੀ ਉਹ ਆਪਣੀ ਤੌਰ ਤੇ ਜਿਹੜੀਆਂ ਰੈਲੀਆਂ ਤੱਕ ਕਰ ਰਹੇ ਨੇ, ਇਹਦੇ ਬਾਰੇ ਤੁਸੀਂ ਕੀ ਦੇਖਦੇ ਹੋ?
ਇਹ ਉਹਨਾਂ ਦੇ ਨਿੱਜੀ ਵਿਚਾਰ, ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ, ਪਰ ਮੈਂ ਇੱਕ ਸਮਝਦਾ ਕਿ ਆਪਾਂ ਨੂੰ ਇਕੱਠੇ ਹੋ ਕੇ ਇਲੈਕਸ਼ਨ ਜਿਹੜੀ ਉਹ ਲੜਨੀ ਚਾਹੀਦੀ। ਪੰਜਾਬ ਦੀ ਆਵਾਜ਼ ਹੈ, ਪੰਜਾਬ ਦੀ ਲੋੜ ਵੀ ਹੈ ਇਸ ਵੇਲੇ।
ਔਜਲਾ ਸਾਹਿਬ, ਤੁਹਾਡਾ ਹਲਕਾ ਜਿਹੜਾ ਬਾਰਡਰ ਦੇ ਨਾਲ ਬਿਲਕੁਲ ਲੱਗਿਆ ਹੋਇਆ, ਹਾਲਾਤ ਜਿਹੜੇ ਆ ਲਾਅ ਐਂਡ ਆਰਡਰ ਬਿਲਕੁਲ ਵੀ ਨਹੀਂ, ਕੀ ਕਹੋਗੇ ਜੀ?
ਦੇਖੋ, ਲਾਅ ਐਂਡ ਆਰਡਰ ਤੇ ਸਰਕਾਰ ਜਿਹੜੀ ਬੁਰੀ ਤਰ੍ਹਾਂ ਫੇਲ ਹੋਈ ਹੈ, ਸਰਕਾਰ ਨੂੰ ਇਸ ਦੇ ਉੱਤੇ ਤਵੱਜੋ ਦੇਣੀ ਚਾਹੀਦੀ ਹੈ, ਕਿਉਂਕਿ ਸਾਡਾ ਮੁੱਖ ਮੰਤਵ ਪਹਿਲਾਂ ਜਿਹੜਾ ਵੀ ਗਵਰਨਮੈਂਟ ਬਣਦੀ ਉਹਦਾ ਹੁੰਦਾ ਕਿ ਰਾਜ ਸਰਕਾਰ ਚੰਗਾ ਦੇਣਾ, ਲੋਕ ਆਪਣੇ ਆਪ ਨੂੰ ਸਿਕਿਉਰ ਮਹਿਸੂਸ ਕਰਨ। ਸੋ ਉਹਦੇ ਵਾਸਤੇ ਸਰਕਾਰ ਨੂੰ ਸਖਤ ਕਦਮ ਚੁੱਕਣੇ ਚਾਹੀਦੇ।
ਕੀ ਸਟ੍ਰੈਟਜੀ ਰਹੂ ਫਿਰ ਲੋਕ ਸਭਾ ਦੀ ਇਸ ਵਾਰ ਜੀ?
ਸਟ੍ਰੈਟਜੀ ਹੈ ਕਿ ਅਸੀਂ ਆਪਣੇ ਕੰਮ ਦੱਸਣੇ ਆ, ਲੋਕਾਂ ਦੇ ਵਿੱਚ ਜਾਵਾਂਗੇ ਔਰ ਲੋਕ ਇਸ ਵੇਲੇ ਕਾਂਗਰਸ ਨੂੰ ਵੋਟ ਪਾਉਣ ਲਈ ਤਿਆਰ ਨੇ।
ਜਿਹੜਾ ਚੰਡੀਗੜ੍ਹ ਵਾਲਾ ਮੇਅਰ ਇਲੈਕਸ਼ਨ ਹੋਇਆ, ਇਹਨੂੰ ਲੈ ਕੇ ਕਹਿੰਦੇ ਪੰਜਾਬ ਦੇ ਵਿੱਚ ਬੜਾ ਵਰਕਰਾਂ ਦੇ ਵਿੱਚ ਵੀ ਰੋਸ਼ ਆ ਤੇ ਲੋਕਾਂ 'ਚ ਵੀ ਰੋਸ਼ ਆ ਵੀ ਉੱਥੇ ਕਾਂਗਰਸ ਨੂੰ ਆਪ ਦਾ ਸਾਥ ਨਹੀਂ ਦੇਣਾ ਚਾਹੀਦਾ ਸੀ।
ਦੇਖੋ ਦੇਖੋ ਕਈ ਵਾਰ ਕਿਸੇ ਵੱਡੀ ਤਾਕਤ ਨਾਲ ਜਦੋਂ ਤੁਸੀਂ ਲੜਾਈ ਲੜਦੇ ਹੋ ਤਾਂ ਇੱਕ ਮੈਸੇਜ ਦੇਣਾ ਹੁੰਦਾ ਹੈ। ਉੱਥੇ ਕਈ ਵਾਰ ਇਹ ਜਦੋਂ ਜਦੋਂ ਇਲੈਕਸ਼ਨ ਤੇ ਆਪੋ ਆਪਣੀਆਂ ਲੜੀਆਂ ਨੇ ਨਾ, ਜਦੋਂ ਇੱਕ ਮੋਦੀ ਨੂੰ ਕੋਈ ਸੁਨੇਹਾ ਦੇਣਾ, ਉਹਦੇ ਵਾਸਤੇ ਹੋ ਸਕਦਾ ਕੋਈ ਅਸੀਂ ਵਿਚਾਰਧਾਰਾ ਦੇ ਨਾਲ ਇਕੱਠੇ ਹੋ ਕੇ ਲੜਾਈ ਲੜੀਏ, ਕਿਉਂਕਿ ਇਸ ਵੇਲੇ ਜਿਹੜੀ ਲੜਾਈ ਆ ਉਹ ਇੱਕ ਡਿਕਟੇਟਰਸ਼ਿਪ ਦੇ ਨਾਲ, ਇੱਕ ਸੈਕੂਲਰ ਸੋਚ ਨਾਲ, ਇੱਕ ਕਨਸਟੀਟਿਊਸ਼ਨ ਵਿਸ਼ਵਾਸ ਰੱਖਣ ਵਾਲੇ ਲੋਕਾਂ ਦੀ ਲੜਾਈ ਹੈ। ਸੋ ਜਿਹੜੀ ਨਰਿੰਦਰ ਮੋਦੀ ਦੇ ਨਾਲ ਜੇ ਤੁਸੀਂ ਕੰਪੀਟ ਕਰਨਾ ਹੈ ਤਾਂ ਸਾਨੂੰ ਸਾਰੀਆਂ ਤਾਕਤਾਂ ਨੂੰ, ਖਾਸ ਕਰ ਮਿਨੋਰਟੀਜ਼ ਨੂੰ ਔਰ ਜਿਹੜੇ ਚੰਗੀ ਸੋਚ ਦੇਸ਼ ਲਈ ਰੱਖਦੇ ਨੇ ਸਾਰੇ ਜਿਹੜੇ ਉੱਚ ਵਰਗ ਵਾਲੇ ਲੋਕਾਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਪਏਗੀ।
ਤੇ ਪੀਐਮ ਫੇਸ ਰਾਹੁਲ ਗਾਂਧੀ ਹੋਣਗੇ ਜਾਂ ਫਿਰ ਕੋਈ ਹੋਰ?
ਇਹ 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 ਵੀਰੇ, ਇਹ ਬਾਅਦ ਦੀਆਂ ਗੱਲਾਂ ਨੇ, ਇਲੈਕਸ਼ਨ ਤੋਂ ਬਾਅਦ ਯਾਨੀ ਇੰਡੀਆ ਅਲਾਈਅੰਸ ਫੈਸਲਾ ਕਰੇਗਾ, ਉੱਚ ਹੋਏਗਾ। ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਵਰਕਰ ਕਨਵੈਨਸ਼ਨ ਤਿਆਰ ਹੈ, ਜਿਹੜੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਵੜਿੰਗ ਜੀ ਵੱਲੋਂ ਆਰਗੇਨਾਈਜ਼ ਕੀਤੀ ਗਈ ਔਰ ਜਨਰਲ ਸੈਕਟਰੀ ਇੰਚਾਰਜ ਸਾਡੇ ਯਾਦਵ ਜੀ ਇਹਦੇ ਨਾਲ ਭੂਮਿਕਾ ਨਿਭਾ ਰਹੇ ਨੇ। ਔਰ ਅੱਜ ਸਾਡੇ ਜਿਹੜੇ ਬੂਥ ਲੈਵਲ ਤੋਂ ਲੈ ਕੇ ਮੰਡਲ ਲੈਵਲ ਤੋਂ ਲੈ ਕੇ ਜਿਹੜੇ ਵਰਕਰ ਸਾਹਿਬਾਨ ਨੇ, ਆਉਣ ਵਾਲੀਆਂ ਲੋਕ ਸਭਾ ਦੀ ਤਿਆਰੀਆਂ ਵਾਸਤੇ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਸਾਡੀ ਸੀਨੀਅਰ ਲੀਡਰਸ਼ਿਪ ਇਸ ਰੈਲੀ ਦੇ ਉੱਤੋਂ ਕਰੇਗੀ।
ਔਜਲਾ ਸਾਹਿਬ, ਜਿਵੇਂ ਕਿ ਜਿਹੜਾ ਇੰਡੀਆ ਗੱਠਜੋੜ ਦੀ ਪਹਿਲਾਂ ਗੱਲ ਚੱਲ ਰਹੀ ਸੀ, ਉੱਥੇ ਹੀ ਕੱਲ ਜਿਹੜਾ ਸਟੇਜ ਤੋਂ ਕੇਜਰੀਵਾਲ ਤੇ ਉੱਥੇ ਹੀ ਜਿਹੜਾ ਭਗਵੰਤ ਮਾਨ ਨੇ ਕਹਿਤਾ ਸੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪ ਅਨਾਉਂਸ ਕਰਨ ਜਾ ਰਹੇ ਹਾਂ, ਜਲਦੀ ਚੋਣਾਂ ਲੜਨਗੇ, ਤੁਸੀਂ ਕੀ ਕਹਿਣਾ ਜੀ?
ਬਿਲਕੁਲ, ਉਹਦੇ ਸਾਡੀ ਪਾਰਟੀ ਵੀ ਪਹਿਲਾਂ ਅਨਾਉਂਸ ਕਰ ਚੁੱਕੀ ਤੇਰਾਂ ਦੇ ਤੇਰਾਂ ਅਸੀਂ ਲੜਾਂਗੇ ਔਰ ਸਾਰੇ ਮਜ਼ਬੂਤੀ ਦੇ ਨਾਲ ਤੇਰਾਂ ਦੇ ਤੇਰਾਂ ਸੀਟਾਂ ਅਸੀਂ ਜਿੱਤ ਕੇ ਦੇਵਾਂਗੇ।
ਜਿਵੇਂ ਕਿ ਦੇਖਿਆ ਜਾ ਰਿਹਾ ਕਿ ਦਿੱਲੀ ਦੇ ਵਿੱਚ ਤਾਂ ਕੇਜਰੀਵਾਲ ਤੇ ਉੱਥੇ ਜਿਹੜੇ ਲੀਡਰਸ਼ਿਪ ਆ ਖੜ ਕੇ ਉਹਨਾਂ ਨੂੰ ਜੱਫੀਆਂ ਤੱਕ ਪਾਉਂਦੇ ਨੇ, ਇੱਥੇ ਆ ਕੇ ਤੁਹਾਡੀ ਜਿਹੜੇ ਮਤਭੇਦ ਹੁੰਦੇ ਨੇ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਕੋਈ ਇਹ ਇਹ ਜਿਹੜੀ ਜਦੋਂ ਦਿੱਲੀ ਦੀ ਗੱਲ ਹੁੰਦੀ ਹੈ, ਜਿੱਦਾਂ ਯੂਪੀਏ ਅਲਾਈਅੰਸ ਹੈ, ਐਨਡੀਏ ਅਲਾਈਅੰਸ ਹੈ, ਇਹਨਾਂ ਸਾਰੇ ਅਲਾਈਅੰਸ ਦੇ ਵਿੱਚ ਪਾਰਟੀਆਂ ਆਹਮੋ ਸਾਹਮਣੇ ਇਲੈਕਸ਼ਨਾਂ ਲੜਦੀਆਂ ਨੇ। ਜਦੋਂ ਅਸੀਂ ਦਿੱਲੀ ਦੀ ਗੱਲ ਕਰਦੇ, ਉੱਥੇ ਇੱਕ ਬੜੀ ਵੱਡੀ ਡਿਕਟੇਟਰਸ਼ਿਪ ਹੈ, ਉਹਦਾ ਮੁਕਾਬਲਾ ਕਰਨ ਵਾਸਤੇ ਜਿਹੜੇ ਸੈਕੂਲਰ ਸੋਚ ਵਾਲੀਆਂ ਪਾਰਟੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਸਕਦੀਆਂ ਨੇ।
ਨਵਜੋਤ ਸਿੰਘ ਸਿੱਧੂ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਵੀ ਜਿਹੜਾ ਇੱਥੇ ਟੁੱਚੂ ਤੱਕ ਉਹਨਾਂ ਨੇ ਕਹਿ ਦਿੱਤਾ ਵੀ ਮੈਨੂੰ ਕੱਢ ਨਹੀਂ ਸਕਦੇ, ਉੱਥੇ ਹੀ ਉਹ ਆਪਣੇ ਤੌਰ ਤੇ ਜਿਹੜੀਆਂ ਰੈਲੀਆਂ ਤੱਕ ਕਰ ਰਹੇ ਨੇ, ਇਹਦੇ ਬਾਰੇ ਤੁਸੀਂ ਕੀ ਦੇਖਦੇ ਹੋ?
ਇਹ ਉਹਨਾਂ ਦੇ ਨਿੱਜੀ ਵਿਚਾਰ, ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ, ਪਰ ਮੈਂ ਇੱਕ ਸਮਝਦਾ ਕਿ ਆਪਾਂ ਨੂੰ ਇਕੱਠੇ ਹੋ ਕੇ ਇਲੈਕਸ਼ਨ ਜਿਹੜੀ ਉਹ ਲੜਨੀ ਚਾਹੀਦੀ। ਪੰਜਾਬ ਦੀ ਆਵਾਜ਼ ਹੈ, ਪੰਜਾਬ ਦੀ ਲੋੜ ਵੀ ਹੈ ਇਸ ਵੇਲੇ।
ਔਜਲਾ ਸਾਹਿਬ, ਤੁਹਾਡਾ ਹਲਕਾ ਜਿਹੜਾ ਬਾਰਡਰ ਦੇ ਨਾਲ ਬਿਲਕੁਲ ਲੱਗਿਆ ਹੋਇਆ, ਹਾਲਾਤ ਜਿਹੜੇ ਆ ਲਾਅ ਐਂਡ ਆਰਡਰ ਬਿਲਕੁਲ ਵੀ ਨਹੀਂ, ਕੀ ਕਹੋਗੇ ਜੀ?
ਦੇਖੋ, ਲਾਅ ਐਂਡ ਆਰਡਰ ਤੇ ਸਰਕਾਰ ਜਿਹੜੀ ਬੁਰੀ ਤਰ੍ਹਾਂ ਫੇਲ ਹੋਈ ਹੈ, ਸਰਕਾਰ ਨੂੰ ਇਸ ਦੇ ਉੱਤੇ ਤਵੱਜੋ ਦੇਣੀ ਚਾਹੀਦੀ ਹੈ, ਕਿਉਂਕਿ ਸਾਡਾ ਮੁੱਖ ਮੰਤਵ ਪਹਿਲਾਂ ਜਿਹੜਾ ਵੀ ਗਵਰਨਮੈਂਟ ਬਣਦੀ ਉਹਦਾ ਹੁੰਦਾ ਕਿ ਰਾਜ ਸਰਕਾਰ ਚੰਗਾ ਦੇਣਾ, ਲੋਕ ਆਪਣੇ ਆਪ ਨੂੰ ਸਿਕਿਉਰ ਮਹਿਸੂਸ ਕਰਨ। ਸੋ ਉਹਦੇ ਵਾਸਤੇ ਸਰਕਾਰ ਨੂੰ ਸਖਤ ਕਦਮ ਚੁੱਕਣੇ ਚਾਹੀਦੇ।
ਕੀ ਸਟ੍ਰੈਟਜੀ ਰਹੂ ਫਿਰ ਲੋਕ ਸਭਾ ਦੀ ਇਸ ਵਾਰ ਜੀ?
ਸਟ੍ਰੈਟਜੀ ਹੈ ਕਿ ਅਸੀਂ ਆਪਣੇ ਕੰਮ ਦੱਸਣੇ ਆ, ਲੋਕਾਂ ਦੇ ਵਿੱਚ ਜਾਵਾਂਗੇ ਔਰ ਲੋਕ ਇਸ ਵੇਲੇ ਕਾਂਗਰਸ ਨੂੰ ਵੋਟ ਪਾਉਣ ਲਈ ਤਿਆਰ ਨੇ।
ਜਿਹੜਾ ਚੰਡੀਗੜ੍ਹ ਵਾਲਾ ਮੇਅਰ ਇਲੈਕਸ਼ਨ ਹੋਇਆ, ਇਹਨੂੰ ਲੈ ਕੇ ਕਹਿੰਦੇ ਪੰਜਾਬ ਦੇ ਵਿੱਚ ਬੜਾ ਵਰਕਰਾਂ ਦੇ ਵਿੱਚ ਵੀ ਰੋਸ਼ ਆ ਤੇ ਲੋਕਾਂ 'ਚ ਵੀ ਰੋਸ਼ ਆ ਵੀ ਉੱਥੇ ਕਾਂਗਰਸ ਨੂੰ ਆਪ ਦਾ ਸਾਥ ਨਹੀਂ ਦੇਣਾ ਚਾਹੀਦਾ ਸੀ।
ਦੇਖੋ ਦੇਖੋ ਕਈ ਵਾਰ ਕਿਸੇ ਵੱਡੀ ਤਾਕਤ ਨਾਲ ਜਦੋਂ ਤੁਸੀਂ ਲੜਾਈ ਲੜਦੇ ਹੋ ਤਾਂ ਇੱਕ ਮੈਸੇਜ ਦੇਣਾ ਹੁੰਦਾ ਹੈ। ਉੱਥੇ ਕਈ ਵਾਰ ਇਹ ਜਦੋਂ ਜਦੋਂ ਇਲੈਕਸ਼ਨ ਤੇ ਆਪੋ ਆਪਣੀਆਂ ਲੜੀਆਂ ਨੇ ਨਾ, ਜਦੋਂ ਇੱਕ ਮੋਦੀ ਨੂੰ ਕੋਈ ਸੁਨੇਹਾ ਦੇਣਾ, ਉਹਦੇ ਵਾਸਤੇ ਹੋ ਸਕਦਾ ਕੋਈ ਵਿਚਾਰਧਾਰਾ ਦੇ ਨਾਲ ਇਕੱਠੇ ਹੋ ਕੇ ਲੜਾਈ ਲੜੀਏ, ਕਿਉਂਕਿ ਇਸ ਵੇਲੇ ਜਿਹੜੀ ਲੜਾਈ ਆ ਉਹ ਇੱਕ ਡਿਕਟੇਟਰਸ਼ਿਪ ਦੇ ਨਾਲ, ਇੱਕ ਸੈਕੂਲਰ ਸੋਚ ਨਾਲ, ਇੱਕ ਕਨਸਟੀਟਿਊਸ਼ਨ ਵਿਸ਼ਵਾਸ ਰੱਖਣ ਵਾਲੇ ਲੋਕਾਂ ਦੀ ਲੜਾਈ ਹੈ। ਸੋ ਜਿਹੜੀ ਨਰਿੰਦਰ ਮੋਦੀ ਦੇ ਨਾਲ ਜੇ ਤੁਸੀਂ ਕੰਪੀਟ ਕਰਨਾ ਹੈ ਤਾਂ ਸਾਨੂੰ ਸਾਰੀਆਂ ਤਾਕਤਾਂ ਨੂੰ, ਖਾਸ ਕਰ ਮਿਨੋਰਟੀਜ਼ ਨੂੰ ਔਰ ਜਿਹੜੇ ਚੰਗੀ ਸੋਚ ਦੇਸ਼ ਲਈ ਰੱਖਦੇ ਨੇ ਸਾਰੇ ਜਿਹੜੇ ਉੱਚ ਵਰਗ ਵਾਲੇ ਲੋਕਾਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਪਏਗੀ।
ਤੇ ਪੀਐਮ ਫੇਸ ਰਾਹੁਲ ਗਾਂਧੀ ਹੋਣਗੇ ਜਾਂ ਫਿਰ ਕੋਈ ਹੋਰ?
ਇਹ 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 ਵੀਰੇ, ਇਹ ਬਾਅਦ ਦੀਆਂ ਗੱਲਾਂ ਨੇ, ਇਲੈਕਸ਼ਨ ਤੋਂ ਬਾਅਦ ਜਿਹੜੇ ਇੰਡੀਆ ਅਲਾਈਅੰਸ ਫੈਸਲਾ ਕਰੇਗਾ ਉਹ 'ਚ ਹੋਏਗਾ।